ਚਰਚ ਗਈ ਕੁੜੀ ਨੂੰ ਪਾਸਟਰ ਨੇ ਕੀਤਾ ਅ/ਗ/ਵਾ। ਪਹਿਲਾਂ ਲੁਧਿਆਣਾ ਤੇ ਫਿਰ ਖੰਨਾ ਘਰ ਦੇ ਵਿੱਚ ਬਣਾਇਆ ਬੰਦਕ। ਨਿਹੰਗ ਸਿੰਘਾਂ ਨੇ ਕਰਵਾਇਆ ਆਜ਼ਾਦ।
ਇਹਨੇ ਮੈਨੂੰ ਗਾਲਾਂ ਕੱਢੀਆਂ, ਕਹਿੰਦਾ ਹੋਰ ਮਹੱਲੇ ਦੀਆਂ ਕੁੜੀਆਂ ਵੀ ਮੈਂ ਰੱਖੂੰਗਾ।
ਤੂੰ ਧੀ ਆ, ਉਹਨੂੰ ਬਰਾਬਰ ਤੂੰ ਉਹ ਕਰਾਉਣੀ ਆ, ਧੰਦਾ ਕਰਾਉਣੀ ਆ ਫਿਰ ਇੱਥੇ।
ਮੈਂ ਕੱਲ ਰਾਤ ਦੀ ਮੈਂ ਘਰੇ ਨਹੀਂ ਗਈ ਹੈਗੀ, ਮੈਂ ਕੱਲ ਦੀ ਇੱਥੇ ਆ। ਇਹ ਚਮਨ, ਇਹਨੇ ਕੁੜੀ ਕੋਲ ਕਹਾਤਾ ਵੀ 40 ਲੱਖ ਦੀ ਵੇਚੀ ਆ ਕੁੜੀ।
ਕੋਈ ਨਾ ਬੇਟਾ, ਕੋਈ ਨਾ, ਕੋਈ ਨਾ।
8 ਤਰੀਕ ਨੂੰ ਕੁੜੀ ਨੂੰ ਲੈ ਕੇ ਭੱਜਿਆ ਹੋਇਆ ਵਾ ਘਰੋਂ। ਇਹਨੇ ਬਹਾਨਾ ਲਾਇਆ ਵੀ ਅਸੀਂ ਸਤਸੰਗ ਤੇ ਚੱਲੇ ਆ।
ਅੱਛਾ ਜੀ।
ਤੇ ਬੇਟੀ ਨੂੰ ਪਤਾ ਨਹੀਂ ਕੀ ਇਹਨੇ ਧਮਕੀ ਦਿੱਤੀ। ਕੁਛ ਦਿਨ ਪਹਿਲੇ ਇਹਨੇ ਮੈਨੂੰ ਕਿਹਾ ਵੀ ਮੇਰੇ ਕੋਲ ਰਿਵਾਲਵਰ ਵੀ ਆ।
ਹਾਂਜੀ।
ਚਮਨ ਪਾਸਟਰ ਆਈ ਇਹਦਾ ਨਾਮ।
ਚਮਨ ਕੁਮਾਰ ਪਾਸਟਰ।
ਅੱਛਾ ਜੀ।
ਹਾਂਜੀ। ਇਹ ਇਹਨਾਂ ਨੇ ਕੁੜੀ ਲੁਕੋਈ ਹੋਈ ਸੀਗੀ, ਠੀਕ ਆ।
ਤੁਸੀਂ ਕੌਣ ਹੋ? ਅੱਛਾ ਜੀ।
ਔਰ ਇਹ ਕੁੜੀ ਨੂੰ ਗਾਇਬ ਕਰ ਲੈਂਦੇ ਆ। ਕਦੀ ਕਹਿ ਦਿੰਦੀ ਆ ਰਾਜਪੁਰੇ ਚਲ ਗਈ, ਇਹਦੀ ਘਰ ਵਾਲੀ ਨਾਲ ਆ। ਕਦੀ ਕਹਿ ਦਿੰਦੀ ਆ ਰਾਜਪੁਰੇ ਚਲ ਗਏ, ਕਦੀ ਕਹਿ ਦਿੰਦੀ ਆ ਚੰਡੀਗੜ੍ਹ ਚਲ ਗਏ। ਉਹ ਇੱਥੇ ਹੈ ਨਹੀਂ। ਇਹਨਾਂ ਨੂੰ ਅੰਦਰ ਬੰਦ ਕਰਕੇ ਕੁੜੀ ਨੂੰ ਇਹਨੇ ਰੱਖਿਆ ਹੋਇਆ।
ਸਾਡਾ ਕਹਿਣ ਦਾ ਮਸਲਾ ਵੀ ਚਰਚ ਬੰਦ ਹੋਣੀ ਚਾਹੀਦੀ ਆ। ਦੂਜੀ ਗੱਲ ਇਹ ਆ, ਕੂਕਾਂ ਮਾਰਦੇ ਨੇ, ਕਦੇ ਮੌਕਾ ਦੇਖੋ ਇੱਥੇ ਆ ਕੇ। ਕੋਈ ਮਰਿਆ ਕਿਸੇ ਦਾ ਜੰਮਿਆ ਨਹੀਂ ਦੇਖਦੇ, ਕਿਸੇ ਦਾ ਮਰਿਆ ਕਿਸੇ ਦਾ ਦੁੱਖ ਨਹੀਂ ਦੇਖਦੇ।
ਜਿਹੜੇ ਚਾਰ ਢੋਲਕੀਆਂ ਲੈ ਕੇ ਬਹਿ ਜਾਂਦੇ ਨੇ, ਜਿੱਥੇ ਦਿਲ ਕਰਦਾ ਲੈ ਕੇ ਬਹਿ ਜਾਂਦੇ ਨੇ, ਇਹ ਬੈਠਣੇ ਨਹੀਂ ਚਾਹੀਦੇ। ਤੇ ਦੂਜੇ ਨੰਬਰ ਤੇ ਇਹਦਾ ਚਰਚ ਬੰਦ ਕਰਾਓ, ਇਹ ਠੋਂਗ ਬੰਦ ਕਰਾਓ। ਜਿਹੜਾ ਆਹ ਕੰਮ ਕੀਤਾ ਇਹਨੇ, ਇਹ ਬਹੁਤ ਗਲਤ ਕੀਤਾ।
ਬੇਟਾ ਮੇਰਾ ਗਿਆ ਸੀਗਾ, ਉਹਨੂੰ ਕਹਿੰਦਾ ਵੀ ਤੂੰ ਭੁੱਲ ਜਾ, ਕਹਿੰਦਾ ਜੇ ਹੋਰ ਕੋਈ ਹੈਗੀ ਉਹ ਵੀ ਦੇ ਜਾ। ਮਹੱਲੇ ਵਾਲੇ ਸਾਰੇ ਖੜੇ ਸੀਗੇ, ਉਹ ਕਹਿੰਦੇ ਐਡਾ ਹੰਕਾਰਿਆ ਹੋਇਆ ਇਹ।
ਸਤਿ ਸ਼੍ਰੀ ਅਕਾਲ, can TV Punjabi ਵੇਖ ਰਹੇ ਹੋ ਤੁਸੀਂ ਤੇ ਬਹੁਤ ਹੈਰਾਨ ਕਰਦਾ ਇਹ ਮਾਮਲਾ, ਜਿੱਥੇ ਇੱਕ ਕੁੜੀ ਜਿਹੜੀ ਆ ਉਹ ਚਰਚ ਜਾਂਦੀ ਹੈ ਤੇ ਉੱਥੇ ਚਰਚ ਦੇ ਪਾਸਟਰ ਦੇ ਵੱਲੋਂ ਇਸ ਨੂੰ ਅ/ਗ/ਵਾ ਕਰ ਲਿਆ ਜਾਂਦਾ ਹੈ। ਪਹਿਲਾਂ ਲੁਧਿਆਣਾ ਲਿਆਂਦਾ ਗਿਆ ਤੇ ਫਿਰ ਖੰਨਾ ਆਪਣੇ ਘਰ ਦੇ ਵਿੱਚ ਇਸ ਨੂੰ ਬੰਦਕ ਬਣਾ ਲਿਆ ਗਿਆ। ਮਾਪੇ ਕੁੜੀ ਨੂੰ ਲੱਭਣ ਦੇ ਲਈ ਦਰ-ਦਰ ਦੀਆਂ ਠੋਕਰਾਂ ਖਾ ਰਹੇ ਸਨ ਤੇ ਅਖੀਰਕਾਰ ਪ੍ਰਦਰਸ਼ਨ ਤੇ ਉਤਰੇ। ਜਦ ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਮਾਪਿਆਂ ਦਾ ਸਾਥ ਦਿੱਤਾ ਗਿਆ ਤਾਂ ਜਾ ਕੇ ਇਸ ਕੁੜੀ ਨੂੰ ਉਸ ਪਾਸਟਰ ਦੇ ਚੰਗੁਲ ਦੇ ਵਿੱਚੋਂ ਛੁਡਵਾਇਆ ਗਿਆ। ਤਾਂ ਪੂਰਾ ਮਾਮਲਾ ਕੀ ਹੈ, ਇਹ ਵੀ ਤੁਹਾਨੂੰ ਦੱਸ ਦਿੰਦੇ ਆ। ਖੰਨਾ ਦੇ ਕਰਤਾਰ ਨਗਰ ਇਲਾਕੇ ਦੇ ਵਿੱਚ 7 ਜਨਵਰੀ ਨੂੰ ਚਰਚ ਗਈ ਕੁੜੀ, ਜਿਸ ਨੂੰ ਪਹਿਲਾਂ ਪਾਸਟਰ ਲੁਧਿਆਣਾ ਲੈ ਕੇ ਜਾਂਦਾ ਹੈ, ਫਿਰ ਘਰ ਦੇ ਵਿੱਚ ਬੰਦਕ ਬਣਾ ਕੇ ਰੱਖਿਆ ਗਿਆ ਤੇ ਪਰਿਵਾਰ ਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ, ਪਰ ਜਦ ਲੜਕੀ ਆਜ਼ਾਦ ਨਹੀਂ ਹੋਈ ਤਾਂ ਪਰਿਵਾਰ ਦੇ ਵੱਲੋਂ ਖੰਨਾ ਦੇ ਕੋਰਟ ਕੰਪਲੈਕਸ ਦੇ ਬਾਹਰ ਧਰਨਾ ਲਗਾਇਆ ਗਿਆ, ਜਿਸ ਤੋਂ ਬਾਅਦ ਨਿਹੰਗ ਸਿੰਘਾਂ ਤੋਂ ਮਦਦ ਦੀ ਗੁਹਾਰ ਲਗਾਈ ਜਾਂਦੀ ਹੈ। ਤਾਂ ਨਿਹੰਗ ਸਿੰਘਾਂ ਦੇ ਵੱਲੋਂ ਕਾਫੀ ਹੰਗਾਮੇ ਦੇ ਵਿਚਾਲੇ ਹੁਣ 23 ਦਿਨਾਂ ਬਾਅਦ ਕੁੜੀ ਨੂੰ ਆਜ਼ਾਦ ਕਰਵਾ ਕੇ ਮਾਪਿਆਂ ਨੂੰ ਸੌਂਪਿਆ ਗਿਆ। ਤਾਂ ਮੌਕੇ ਤੇ ਪਹੁੰਚੀ ਪੁਲਿਸ, ਜਿਸ ਦੇ ਵੱਲੋਂ ਪਾਸਟਰ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਤਾਂ ਇਸੇ ਦਰਮਿਆਨ ਪੁਲਿਸ ਅਧਿਕਾਰੀਆਂ ਦਾ ਇਹ ਕਹਿਣਾ ਹੈ ਕਿ ਪਾਸਟਰ ਦੇ ਖਿਲਾਫ ਕੇਸ ਦਰਜ ਕਰਕੇ ਉਸ ਤੇ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਪੀੜਤ ਲੜਕੀ ਦਾ ਇਹ ਕਹਿਣਾ ਹੈ ਕਿ 7 ਜਨਵਰੀ ਨੂੰ ਉਹ ਚਰਚ ਜਾਂਦੀ ਹੈ, ਜਿਸ ਤੋਂ ਬਾਅਦ ਪਹਿਲਾਂ ਲੁਧਿਆਣਾ 'ਚ ਕਿਸੇ ਅਣਪਛਾਤੀ ਜਗ੍ਹਾ ਤੇ ਫਿਰ ਖੰਨਾ ਦੇ ਵਿੱਚ ਘਰ ਦੇ ਵਿੱਚ ਉਸ ਨੂੰ ਬੰਦਕ ਬਣਾ ਲਿਆ ਜਾਂਦਾ, ਨਾ ਬਾਹਰ ਜਾਣ ਦਿੱਤਾ ਜਾਂਦਾ, ਨਾ ਕਿਸੇ ਦੇ ਨਾਲ ਮਿਲਣ ਦਿੱਤਾ ਜਾਂਦਾ। ਤੇ ਅਖੀਰਕਾਰ ਮਾਤਾ ਪਿਤਾ ਤੇ ਨਿਹੰਗ ਸਿੰਘਾਂ ਦੇ ਚਲਦਿਆਂ ਉਸ ਨੂੰ ਆਜ਼ਾਦ ਕਰਵਾਇਆ ਜਾ ਸਕਿਆ। ਮਾਤਾ ਪਿਤਾ ਦਾ ਕਹਿਣਾ ਹੈ ਕਿ ਪਰਿਵਾਰ ਦੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ, ਉਹਨਾਂ ਤੇ ਹਮਲਾ ਵੀ ਕੀਤਾ ਗਿਆ ਤੇ ਕਿਸੇ ਤਰੀਕੇ ਨਿਹੰਗ ਸਿੰਘ ਜਥੇਬੰਦੀਆਂ ਜਦ ਮੌਕੇ ਤੇ ਪਹੁੰਚੀਆਂ ਤਾਂ ਜਬਰਨ ਘਰ ਦੇ ਵਿੱਚ ਡੱਕੀ ਉਸ ਕੁੜੀ ਨੂੰ ਰਿਹਾ ਕਰਵਾਇਆ ਗਿਆ। ਤੇ ਜਥੇਬੰਦੀ ਦਾ ਇਹ ਕਹਿਣਾ ਹੈ ਕਿ ਮੁਹੱਲੇ ਦੇ ਲੋਕਾਂ ਦਾ ਇਹ ਕਹਿਣਾ ਹੈ ਕਿ ਇਹ ਪਾਸਟਰ ਜਿਹੜਾ ਇਸ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਤੇ ਦੱਸ ਦਈਏ ਕਿ ਪੁਲਿਸ ਫਿਲਹਾਲ ਹੁਣ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਕਰ ਰਹੀ ਹੈ।
ਹਾਂਜੀ, ਕੀ ਨਾਂ ਹੈ?
ਸਲੀਮਾ।
ਸਲੀਮਾ ਜੀ, ਅੱਜ ਕੀ ਹੋਇਆ ਜਿਹੜਾ ਅੱਜ ਤੁਹਾਨੂੰ ਸਾਰੇ ਮਹੱਲੇ ਵਾਲੇ ਤੇ ਇਹ ਨਿਹੰਗ ਸਿੰਘ ਜੀ ਤੁਹਾਨੂੰ ਛੁਡਾ ਕੇ ਲੈ ਕੇ ਆਏ ਨੇ?
7 ਤਰੀਕ ਦਾ ਮਤਲਬ ਕਿ ਬਸ ਚਮਨ ਦੇ ਨਾਲ ਮਤਲਬ ਕਿ ਲੈ ਕੇ ਗਏ ਹੋਏ ਸੀਗੇ ਇਹ ਮੈਨੂੰ ਘਰੋਂ।
ਅੱਛਾ ਜੀ।
ਅੱਜ 20 ਦਿਨ ਹੋ ਗਏ।
ਕੀ ਕਹਿ ਕੇ ਲੈ ਕੇ ਗਏ ਸੀ?
ਜਾਣਾ ਚਰਚ ਸੀਗਾ, ਮਤਲਬ ਉਸ ਤੋਂ ਬਾਅਦ ਇਹ ਲੁਧਿਆਣੇ ਲੈ ਗਏ ਸੀਗੇ।
ਅੱਛਾ ਜੀ, ਕੀ ਤੁਹਾਨੂੰ ਉੱਥੇ ਕੈਦ ਕੀਤਾ ਹੋਇਆ ਸੀ ਜਾਂ ਕੀ ਕੁੱਟਮਾਰ ਕਰਦੇ ਸੀ ਜਾਂ ਕੀ, ਜਿਵੇਂ ਤੁਹਾਡੇ ਘਰਦਿਆਂ ਦਾ ਕਹਿਣਾ?
ਹਾਂਜੀ, ਉੱਥੇ ਅੰਦਰ ਹੀ ਰੱਖਿਆ ਹੋਇਆ ਸੀ, ਨਾ ਕਿਤੇ ਆਉਣਾ ਨਾ ਜਾਣਾ, ਅੰਦਰ ਹੀ ਬੰਦ ਸੀ।
ਹਾਂਜੀ। ਮਿਲਣ ਨਹੀਂ ਦਿੰਦੇ ਸੀ ਕਿਸੇ ਨੂੰ?
ਨਹੀਂ।
ਕੀ
ਲੁਧਿਆਣੇ ਕਿਹੜੀ ਜਗ੍ਹਾ ਲੈ ਗਏ ਤੇ ਤੁਹਾਨੂੰ ਪਤਾ?
ਇਹ ਨਹੀਂ ਪਤਾ ਮੈਨੂੰ।
ਅੱਜ ਕੀ ਹੋਇਆ ਜਦੋਂ?
ਅੱਜ ਸਵੇਰੇ ਬਸ ਮੰਮੀ ਹੁਣੀ ਪਹਿਲਾਂ ਆਏ, ਫਿਰ ਇਹਨਾਂ ਨੇ ਮਾੜਾ ਜਿਹਾ ਮੈਨੂੰ ਮਿਲਾਇਆ, ਉਸ ਤੋਂ ਬਾਅਦ ਫਿਰ ਮੈਂ ਆਂਟੀ ਨੂੰ ਇਸ਼ਾਰਾ ਕੀਤਾ ਵੀ ਤੁਸੀਂ ਖੜ੍ਹ ਜਾਓ।
ਅੱਛਾ ਜੀ।
ਫਿਰ ਇਹ ਸਾਰੇ ਉੱਥੋਂ ਲੈ ਕੇ ਆਏ ਨੇ ਮੈਨੂੰ।
ਅੱਛਾ, ਕੀ ਕੁੱਟਮਾਰ ਕਰਦੇ ਹੁੰਦੇ ਸੀ ਕੀ ਉਹ?
ਹਾਂਜੀ, ਅੰਦਰ ਹੀ ਬੰਦ ਰੱਖਦੇ ਸੀ, ਨਾ ਕਿਸੇ ਨੂੰ ਮਿਲਣ ਦੇਣਾ ਨਾ ਕਿਸੇ ਨੂੰ ਬੋਲਣ ਦੇਣਾ।
ਅੱਛਾ ਜੀ, ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਇਹੀ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਕਿਹਦੇ ਤੇ ਕੀਤੀ ਜਾਏ, ਕੀ ਨਾਂ ਹੈ ਉਹਦਾ?
ਚਮਨ ਤੇ ਉਹਦੀ ਵਾਈਫ।
ਹਾਂਜੀ।
ਚਮਨ ਤੇ ਉਹਦੀ ਵਾਈਫ।
ਅੱਛਾ ਜੀ। ਹਾਂਜੀ, ਕੀ ਨਾਂ ਹੈ?
ਗੁਰਮੁਖ ਸਿੰਘ।
ਤੇ ਕੀ ਕਹਿਣਾ ਤੁਹਾਡਾ?
ਸਾਡਾ ਕਹਿਣ ਦਾ ਮਸਲਾ ਵੀ ਚਰਚ ਬੰਦ ਹੋਣੀ ਚਾਹੀਦੀ ਆ। ਦੂਜੀ ਗੱਲ ਇਹ ਆ, ਕੂਕਾਂ ਮਾਰਦੇ ਨੇ, ਕਦੇ ਮੌਕਾ ਦੇਖੋ ਇੱਥੇ ਆ ਕੇ, ਕੂਕਾਂ ਮਾਰਦੇ ਨੇ। ਜੇ ਕੋਈ ਮਰਿਆ ਕਿਸੇ ਦਾ ਜੰਮਿਆ ਨਹੀਂ ਦੇਖਦੇ, ਕਿਸੇ ਦਾ ਮਰਿਆ ਕਿਸੇ ਦਾ ਦੁੱਖ ਨਹੀਂ ਦੇਖਦੇ। ਇਹ ਮਹੱਲੇ ਦੀ ਕੁੜੀ ਨਾਲ ਘਰ ਦੀ ਬੰਦੇ ਦਾ, ਉਹ ਕੁੜੀ ਕੱਢ ਕੇ ਉਹਦੇ ਨਾਲ ਧੱਕੇਸ਼ਾਹੀ ਕੀਤੀ, ਕੋਈ ਕੁਛ ਸਾਨੂੰ ਨਹੀਂ ਪਤਾ ਇਹ ਗੱਲ ਦਾ, ਪਰ ਉਹਨੇ ਗੱਲ ਜੋ ਕੀਤੀ ਗਲਤ ਕੀਤੀ। ਸਾਡੀ ਬੇਨਤੀ ਹੈ ਵੀ ਇਹੋ ਜਿਹਾ ਕੁਛ ਹੋਣਾ ਨਹੀਂ ਚਾਹੀਦਾ ਮਹੱਲੇ ਦੇ ਵਿੱਚ, ਸ਼ਾਂਤੀ ਚਾਹੀਦੀ ਸਾਨੂੰ ਮਹੱਲੇ।
ਚਰਚ ਦਾ
ਮੇਰਾ ਨਾਮ ਪ੍ਰੇਮ ਆ ਜੀ।
ਅੱਛਾ, ਤੇ ਉਹ ਲੜਕੀ ਤੁਹਾਡੀ ਕੀ ਲੱਗਦੀ ਹੈ?
ਹਾਂਜੀ। ਮੇਰੀ ਭੂਆ ਦੀ ਕੁੜੀ ਹੈ ਜੀ, ਮੇਰੀ ਭੈਣ ਹੀ ਹੈ ਜੀ।
ਹਾਂਜੀ। ਅੱਛਾ ਜੀ।
ਹਾਂਜੀ, ਇਹ ਬੰਦਾ ਜਿਹੜਾ ਪਾਸਟਰ ਸੀਗਾ ਇਹ ਚਮਨ ਹੈ ਜੀ, ਤੇ ਇਹ ਬੰਦਾ ਕਹਿੰਦਾ ਚਾਹੇ ਮੇਰੇ ਤੇ 200 ਬੰਦਾ ਲਿਆਓ, ਹਾਂ ਵੀ ਮੇਰਾ ਤੁਸੀਂ ਬਾਲ ਵੀ ਵਿੰਗਾ ਨਹੀਂ ਕਰ ਸਕਦੇ।
ਹਾਂਜੀ।
ਇਹ ਅੱਜ ਕੁੜੀ ਘਰੇ ਲਿਆਂਦੀ ਹੈ ਜੀ ਤੁਹਾਡੇ ਸਾਹਮਣੇ।
ਅੱਛਾ, ਠੀਕ ਹੈ ਜੀ।
ਹਾਂਜੀ।
ਹਾਂਜੀ, ਕੀ ਨਾਂ ਹੈ?
ਪ੍ਰਵੀਨ।
ਤੇ ਕੀ ਕਹਿਣਾ ਤੁਹਾਡਾ?
ਮੇਰਾ ਕਹਿਣਾ ਇਹੀ ਆ ਜੀ, ਇਹ ਜਿਹੜੇ ਚਾਰ ਢੋਲਕੀਆਂ ਲੈ ਕੇ ਬਹਿ ਜਾਂਦੇ ਨੇ, ਜਿੱਥੇ ਦਿਲ ਕਰਦਾ ਲੈ ਕੇ ਬਹਿ ਜਾਂਦੇ ਨੇ, ਇਹ ਬੈਠਣੇ ਨਹੀਂ ਚਾਹੀਦੇ। ਤੇ ਦੂਜੇ ਨੰਬਰ ਤੇ ਇਹਦਾ ਚਰਚ ਬੰਦ ਕਰਾਓ, ਇਹ ਠੋਂਗ ਬੰਦ ਕਰਾਓ। ਜਿਹੜਾ ਆਹ ਕੰਮ ਕੀਤਾ ਇਹਨੇ, ਇਹ ਬਹੁਤ ਗਲਤ ਕੀਤਾ ਹੈ। ਇਹਨੇ ਬਹੁਤ ਜ਼ਿਆਦਾ ਇਹਨੇ ਮਤਲਬ ਹੱਦ ਹੀ ਤੋੜ ਦਿੱਤੀ ਹੈ। ਤੇ ਹੁਣ ਇਹਦੇ ਨਾਲ ਸਖਤ ਤੇ ਸਖਤ ਕਾਰਵਾਈ ਕਰੋ, ਇਹਨੂੰ ਨਿਕਲ ਨਹੀਂ ਦੇਣਾ।
ਹਾਂਜੀ, ਕੀ ਨਾਂ ਹੈ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਹਾਂਜੀ।
ਤੇ ਮੈਂ ਇਹਨਾਂ ਦਾ ਗੁਆਂਢੀ ਸੀਗਾ ਜੀ, ਪਾਸਟਰ ਸਤਪਾਲ ਜੀ ਦਾ।
ਹਾਂਜੀ।
ਤੇ ਇਹਨਾਂ ਨਾਲ ਕਿੰਨੇ ਦਿਨਾਂ ਤੋਂ ਮੰਨ ਲਓ ਪਰੇਸ਼ਾਨ ਸੀਗੇ ਤੇ ਇਹ ਗੱਲ ਹੋ ਗਈ ਤੇ ਇਹਨਾਂ ਦੀ ਸੁਣਵਾਈ ਵੀ ਕਿਸੇ ਮੰਨ ਲਓ ਥਾਣੇ ਕਚਹਿਰੀ ਕਿਤੇ ਨਹੀਂ ਹੋਈ ਹੈਗੀ। ਤੇ ਕੱਲ ਅਸੀਂ ਕਚਹਿਰੀਆਂ ਗਏ ਸੀਗੇ ਤੇ ਤੇ ਸਾਨੂੰ ਖਾਲਸਾ ਜੀ ਮਿਲੇ ਇੱਥੇ।
ਅੱਛਾ।
ਅਸੀਂ ਇਹਨਾਂ ਦੇ ਅੱਗੇ ਬੇਨਤੀ ਲਈ ਤੇ ਬਾਬਾ ਜੀ ਵੀ ਇੱਦਾਂ ਇੱਦਾਂ ਗੱਲ ਆ ਜੀ, ਵੀ ਸਾਡੇ ਮਾੜਾ ਜਿਹਾ ਸਾਡੇ ਤੇ ਚਾਨਣਾ ਪਾਓ ਜੀ, ਸਾਨੂੰ ਕੋਈ ਰਾਹ ਨਹੀਂ ਮਿਲ ਰਿਹਾ। ਤੇ ਇਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਜਿੱਦਾਂ ਦਾ ਤੁਹਾਨੂੰ ਵੀ ਲੋੜ ਹੋਊਗੀ ਸਾਨੂੰ ਫੋਨ ਕਰਿਓ, ਅਸੀਂ ਹਾਜ਼ਰ ਹੋਵਾਂਗੇ। ਤੇ ਅੱਜ ਇਹਨਾਂ ਨੂੰ ਫੋਨ ਕਰਿਆ ਜੀ, ਅੱਜ ਹਾਜ਼ਰ ਹੋ ਗਏ ਨੇ ਜੀ ਇੱਥੇ ਇਹ। ਤੇ ਜੋ ਚਮਨ ਕੁਮਾਰ ਸੀਗਾ, ਉਹ ਨਾ ਆਪਦੇ ਮੰਨ ਲਓ ਉਹਦੇ ਡੈਡੀ ਨੂੰ ਤੇ ਨਾ ਮੰਮੀ ਨੂੰ, ਕਿਸੇ ਨੂੰ ਮਿਲਣ ਨਹੀਂ ਦੇ ਰਿਹਾ ਸੀਗਾ ਜੀ। ਅਤਿਆਚਾਰ ਹੋ ਰਿਹਾ ਸੀ ਕਿਸਮ ਦਾ ਜੀ। ਹੁਣ ਅਸੀਂ ਮਜਬੂਰ ਸੀਗੇ ਜੀ, ਜੇ ਅੱਗੇ ਇਹ ਕੁਛ ਕਰਦੇ ਤਾਂ ਅਸੀਂ ਪਿੱਛੋਂ ਇਹਨਾਂ ਨਾਲ ਕੁਛ ਕਰ ਸਕਦੇ ਸੀਗੇ। ਭਾਈਚਾਰਾ ਮੰਨਦੇ ਹੀ ਇਹਨਾਂ ਨੂੰ ਬੁਲਾਇਆ ਜੀ ਤੇ ਉੱਥੇ ਬਾਬਾ ਜੀ ਨੂੰ ਲੈ ਕੇ ਗਏ ਤਾਂ ਕੁੜੀ ਨੂੰ ਲੈ ਕੇ ਆਂਦਾ। ਤਾਂ ਸਾਰਾ ਮਾਮਲਾ ਅੱਜ ਤੁਹਾਡੇ ਸਾਹਮਣੇ ਆ ਗਿਆ ਜੀ। ਤੇ ਹੁਣ ਸਾਡੀ ਮਹੱਲੇ ਵਾਲਿਆਂ ਦੀ ਇਹੀ ਮੰਗ ਆ ਤੇ ਇਹਦੇ ਨਾਲ ਸਖਤ ਤੋਂ ਸਖਤ ਕੋਈ ਕਾਰਵਾਈ ਕੀਤੀ ਜਾਵੇ ਜੀ ਇਹੋ ਜਿਹੇ ਬੰਦੇ ਨਾਲ।
ਮਾਮਲਾ ਦੇਖ ਲਓ ਵੀ ਇਹ ਤਾਂ ਚਰਚ, ਕੁੜੀ ਵੀ ਮੇਰੀ ਗਈ ਸੀਗੀ ਚਰਚ, ਮੇਰੀਆਂ ਭੈਣਾਂ ਵੀ ਸੀ ਉੱਥੇ, ਮੇਰੀਆਂ ਭੈਣਾਂ ਨਾਲ ਕੁੜੀ ਨੇ ਗੱਲ ਵੀ ਕਰਾਈ ਆ।
ਕੁੜੀ ਦਾ ਕੀ ਨਾਂ ਹੈ?
ਸਲੀਮਾ।
ਅੱਛਾ।
ਨੀਨੂ ਵੀ ਕਹਿੰਦੇ ਆ ਅਸੀਂ ਉਹਨੂੰ, ਕੱਚਾ ਨਾਮ ਘਰ ਦਾ।
ਕਿੰਨੀ ਉਮਰ ਹੈ?
ਗੁੜੀਆ ਦੀ 21 ਸਾਲ।
ਤੇ ਕੀ ਮਾਮਲਾ ਕੀ ਹੈ? ਉਹਨੇ 7 ਤਰੀਕ ਜਿਹੜੇ ਜਿਵੇਂ ਤੁਸੀਂ ਕਹਿੰਦੇ ਹੋ ਕਿ ਤੁਹਾਨੂੰ ਮਿਲਣ ਨਹੀਂ ਦਿੱਤਾ ਜਾਂਦਾ ਜੀ ਕੋਈ ਬੇਟੀ
ਨਾ ਜੀ, ਬੇਟਾ ਮੇਰਾ ਗਿਆ ਸੀਗਾ, ਉਹਨੂੰ ਕਹਿੰਦਾ ਵੀ ਤੂੰ ਭੁੱਲ ਜਾ, ਕਹਿੰਦਾ ਜੇ ਹੋਰ ਕੋਈ ਹੈਗੀ ਉਹ ਵੀ ਦੇ ਜਾ। ਮਹੱਲੇ ਵਾਲੇ ਸਾਰੇ ਖੜੇ ਸੀਗੇ, ਉਹ ਕਹਿੰਦੇ ਐਡਾ ਹੰਕਾਰਿਆ ਹੋਇਆ ਇਹ।
ਤੇ ਕੀ ਕੁੱਟਮਾਰ ਕਰਦਾ ਜੀ, ਕੀ ਕਰਦਾ ਜੀ?
ਅੱਜ ਤਾਂ ਕੁੱਟਮਾਰ ਹੋਈ ਆ, ਮੈਨੂੰ ਤਾਂ ਢਾਹ ਲਿਆ ਸੀ ਉਹ ਨਿੱਕੇ ਜਿਹੇ ਮੁੰਡੇ ਨੇ।
ਅੱਛਾ।
ਬਹੁਤ ਢਾਇਆ ਸੀ।
ਅੱਛਾ ਜੀ, ਫਿਰ ਹੁਣ ਬੇਟੀ ਤੁਹਾਡੀ ਘਰ ਆ ਗਈ?
ਹਾਂਜੀ।
ਛਡਾ ਲਿਆਂਦੀ ਤੁਸੀਂ? ਮਹੱਲੇ ਵਾਲਿਆਂ ਨੇ ਸਾਰੀ ਮਦਦ ਕੀਤੀ ਹੈ?
ਹਾਂਜੀ।
ਤੇ ਕੀ ਮੰਗ ਕਰਦੇ ਹੋ ਤੁਸੀਂ ਸਰਕਾਰ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ, ਇਹ ਸਾਨੂੰ ਇੱਥੇ ਖੰਨੇ 'ਚ ਦਿਖਣਾ ਹੀ ਨਹੀਂ ਚਾਹੀਦਾ।
ਅੱਛਾ ਜੀ।
ਹਾਂਜੀ।
ਇੱਕ ਮਾਮਲਾ ਸਾਡੇ ਸਾਹਮਣੇ ਆਇਆ ਸੀਗਾ ਜੀ। ਇਹ ਆਪਣੇ ਰਮਨ ਕੁਮਾਰ ਹੈ, ਵਾਸੀ ਨੇੜੇ ਪੰਕਜ ਕਰਿਆਨਾ ਸਟੋਰ, ਕਰਤਾਰ ਨਗਰ। ਇਹ ਆਲਰੇਡੀ ਮੈਰਿਡ ਹੈ ਜੀ ਹਰਪ੍ਰੀਤ ਕੌਰ ਨਾਲ। ਇਹਦੇ ਮੈਰਿਡ ਹੋਣ ਦੇ ਬਾਵਜੂਦ ਇਹ ਇੱਕ ਲੜਕੀ ਹੈ ਸਲੀਮਾ, ਪੁੱਤਰੀ ਸਤਪਾਲ ਮਸੀਹ, ਇਹ ਸਾਡੇ ਸਾਹਮਣੇ ਆਇਆ ਵੀ ਇਹਨੂੰ ਬਰਗਲਾ ਫੁਸਲਾ ਕੇ 7/1/26 ਨੂੰ ਲੈ ਗਿਆ ਸੀਗਾ ਜੀ। ਤੇ ਇਹ ਲੜਕੀ ਦੇ ਪਿਤਾ ਵੱਲੋਂ ਇੱਕ ਦਰਖਾਸਤ ਪੇਸ਼ ਕੀਤੀ ਹੈ, ਜਿਹੜੀ ਸਲੀਮਾ ਵੱਲੋਂ ਹੈ, ਜਿਹਨੇ ਦੱਸਿਆ ਕਿ ਆਪਣਾ ਦਰਖਾਸਤ ਵਿੱਚ ਇਹ ਐਕਸਪਲੇਨ ਕੀਤਾ ਕਿ ਮੈਨੂੰ ਮਾਛੀਵਾੜਾ ਸਾਹਿਬ ਲੈ ਗਏ ਸੀ ਤੇ ਜ਼ਬਰਦਸਤੀ ਆਪਣੇ ਬੰਦੀ ਬਣਾ ਕੇ ਰੱਖਿਆ। ਤੇ ਇਹਦੇ ਮਜ਼ਮੂਨ ਮੁਤਾਬਕ ਅਸੀਂ ਇਹ ਰਮਨ ਕੁਮਾਰ ਵਗੈਰਾ ਦੇ ਖਿਲਾਫ ਇਹ ਕ੍ਰਿਮੀਨਲ ਕੇਸ ਰਜਿਸਟਰਡ ਕਰ ਰਹੇ ਹਾਂ ਜੀ, ਤੇ ਇਹ ਜਲਦੀ ਅਸੀਂ ਕਾਨੂੰਨੀ ਕਾਰਵਾਈ ਕਾਨੂੰਨ ਮੁਤਾਬਕ ਇਹਨਾਂ ਦੇ ਖਿਲਾਫ ਅਮਲ 'ਚ ਲਿਆਵਾਂਗੇ।